ਆਈ ਜੀ ਸਰ ਪ੍ਰੈਸ ਕਾਨਫਰੈਂਸ 15 4 2025 ਨੂੰ ਗਣੇਸ਼ ਡੇਰੀ ਹੈ ਗੋਇੰਦਵਾਲ ਬਾਈਪਾਸ ਤੇ ਉਹਦੇ ਮਾਲਕ ਨੂੰ ਪਹਿਲਾਂ ਇੱਕ ਰੈਂਸਮ ਦੀ ਕੋਲ ਆਉਂਦੀ ਹੈ ਤੇ ਮੁੜ ਕੇ तकरीबन ਰਾਤ ਨੂੰ 9:30 ਵਜੇ ਮੋਟਰਸਾਈਕਲ ਤੇ ਤਿੰਨ ਸਵਾਰ ਜਿਹੜੇ ਨੇ ਅਣਪਛਾਤੇ ਆ ਕੇ ਉੱਥੇ ਗੋਲੀ ਚਲਾ ਕੇ ਜਾਂਦੇ ਆ ਤੇ ਉਹਦੀ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਕਿ ਇਹ ਰਾਤ ਦੇ 9:30 ਵਜੇ ਦੇ ਕਰੀਬ ਦੋ ਤਿੰਨ ਜਿਹੜੇ ਫਾਇਰ ਹੈ ਉਹ ਕਰਕੇ ਉੱਥੇ ਜਾਂਦੇ ਆ ਸਾਡੇ ਐਸ ਐਚਓ ਸਿਟੀ ਅਵਤਾਰ ਤੇ ਇਹਨਾਂ ਦੇ ਸੁਪਰਵਾਈਜ਼ਨ ਜਿਹੜੀ ਰਹੀ ਹੈ ਡੀਐਸਪੀ ਆਪਣੇ ਰਿਪੂਤਾਪਨ ਸਿੰਘ ਸੰਧੂ ਇਹਨਾਂ ਨੇ ਬੜੇ ਵਿਗਿਆਨਿਕ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਪਹਿਲਾਂ ਤਾਂ ਇਹ ਜਿਹੜੇ ਬੰਦੇ ਇਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈ ਉਹਦਾ ਨਾਮ ਹੈ ਜੋਬਨਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਸ਼ੇਖ ਚੱਕ ਜਿਹੜਾ ਥਾਣੇ ਸਦਰ ਦੇ ਵਿੱਚ ਪੈਂਦਾ ਹੈ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਦੇ ਕੋਲੋਂ ਜਿਹੜੇ ਬਾਕੀ ਦੇ ਦੋ ਵੀ ਦੋਸ਼ੀ ਸੀਗੇ ਉਹਨਾਂ ਦੀ ਵੀ ਪਛਾਣ ਪੁਲਿਸ ਨੂੰ ਹੋ ਗਈ ਹੈ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਇਹ ਇਸ ਤੋਂ ਇਲਾਵਾ ਮਤਲਬ ਜਿਹੜੇ ਆਪਣੇ ਪਹਿਲਾਂ ਵੀ ਇਹ ਵਾਰਦਾਤਾ ਹੋਈਆਂ ਸੀਗੀਆਂ ਉਹਨਾਂ ਨੂੰ ਵੀ ਟ੍ਰੇਸ ਕਰਨ ਚ ਸਿਟੀ ਪੁਲਿਸ ਨੇ ਬੜੀ ਵਧੀਆ ਇੱਕ ਭੂਮਿਕਾ ਅਦਾ ਕੀਤੀ ਹੈ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਫੜ ਕੇ ਇਹਨਾਂ ਖਿਲਾਫ ਜਿਹੜੀ ਸਖਤੋ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ ਉਹ ਤਫਤੀਸ਼ ਦਾ ਵਿਸ਼ਾ ਹੈ ਸਾਡੀ ਟੀਮ ਲੱਗੀ ਹੋਈ ਆ ਉਹ ਵੀ ਆਪਾਂ ਅਸੀਂ ਪੂਰੀ ਮਤਲਬ ਜਿਹੜੇ ਦੇ ਵਿੱਚ ਰਿਕਵਰੀ ਕਰਨੀ ਆ ਉਹ ਸਾਰਾ ਕੁਝ ਕਰਕੇ ਫਿਰ ਸਪਲੀਮੈਂਟਰੀ ਤੁਹਾਨੂੰ ਦੱਸਾਂਗੇ ਸਰ ਕਿਹੜੀ ਕੰਮ ਕਰ ਰਿਹਾ ਸੀ ਇਹ ਇਹ ਦੇਖੋ ਜਿਹੜਾ ਟੱਚ ਦੇ ਵਿੱਚ ਸੀਗਾ ਜੈਸਲ ਚੰਬਲ ਬੋਲਦਾ ਸੀਗਾ ਸੱਤਾਂ ਨਿਸ਼ਾਰਾ ਉਹ ਵਾਲਾ ਮੋਡਿਊਲ ਸੀਗਾ ਤੇ ਪਹਿਲਾਂ ਫਿਰੋਤੀਆ ਦੀ ਮੰਗ ਕਰਦੇ ਆ ਫਿਰ ਇਹ ਜਿਹੜੀ ਇਹਨਾਂ ਨੇ ਇੱਕ ਗਟਿਆਵਾਰਦਾ ਜਿਹੜੀ ਕੀਤੀ ਸੀਗੀ ਤੇ ਹੁਣ ਇਹਨੂੰ ਆਪਾਂ ਸੈਂਟੀਫਿਕ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਵਾਵਾਂਗੇ ਤੇ ਜਿਹੜੇ ਬਾਕੀ ਰਹਿੰਦੇ ਇਹਨਾਂ ਦੇ ਮੋਡੀਊਲ ਦੇ ਬੰਦੇ ਨੇ ਇਹਨਾਂ ਦੇ ਨਾਮ ਉਜਾਗਰ ਹੋਈਆਂ ਇਸ ਪੂਰੇ ਮੋਡੀਊਲ ਦਾ ਜਿਹੜਾ ਪਰਦਾ ਫਾਸ਼ ਕਰਾਂਗੇ 30 ਲੱਖ ਰੁਪਏ ਦੇ ਕਰੀਬ ਇਹਨਾਂ ਤੋਂ ਮੰਗੇ ਸੀਗੇ